Welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਸਿੰਮੀ ਭੈਣ ਵੇਖਦੇ ਪਏ ਨੇ ਵਲੌਗ। ਸਿੰਮੀ ਭੈਣ ਦੇਖਦੇ ਪਏ ਜੀ ਵਲੌਗ। ਅਸੀਂ ਆਏ ਜੀ ਕੋਠੇ ਤੇ ਆਏ, ਛੱਤ ਤੇ ਆਏ ਸੀ ਤੇ ਇਹਦੀ ਟਾਵਰ ਦੀ ਆਵਾਜ਼ ਬੜੀ ਆਉਣ ਡਈ।
ਸੋਨੀਆ, ਸਵੇਰ ਦੀ ਟੈਂਕੀ
ਹਾਂ, ਸਵੇਰ ਦੀ ਆ। ਸਵੇਰ ਦੀ ਪਾਣੀ ਵਾਲੀ।
ਇੰਨਾ ਹੀ?
ਹਾਂ, ਪਹਿਲਾਂ ਆਹ ਟੈਂਕੀ ਚੋਂ ਆਇਆ ਸੀ ਪਾਣੀ।
ਅੱਛਾ।
ਹਾਂ।
ਮੈਨੂੰ ਲੱਗਦਾ ਦੁਪਹਿਰੇ ਮੰਮੀ ਨੇ ਲਾਇਆ ਹੋਇਆ ਸਵੇਰੇ।
ਮੈਨੂੰ ਲੱਗਦਾ ਹੁਣ ਤੇ ਨਹੀਂ ਲੱਗਾ, ਤਾਜ਼ਾ ਤਾਜ਼ਾ ਪਾਣੀ ਆ।
ਤਾਜ਼ਾ।
ਨਹੀਂ ਤਾਂ ਦੁਪਹਿਰ ਸੁੱਕ ਨਹੀਂ ਜਾਣਾ ਨਹੀਂ।
ਪਾਣੀ।
ਦੁਪਹਿਰ ਸੁੱਕ, ਉਹ ਵਗਣ ਡਿਆ ਜੇ।
ਉਹ ਟੈਂਕੀ ਵਗਣ ਡਈ ਆ ਉਹ।
ਟੈਂਕੀ ਵਗਦੀ ਪਈ ਆ। ਹਾਂ।
ਇਹ ਤਾਂ ਦੱਸਣਾ ਪੈਣਾ।
ਹਾਂ ਹੇ। ਇਹ ਫੁੱਲ ਕਿੰਨੇ ਸੋਹਣੇ ਲੱਗੇ।
ਉਹ ਤਾਂ ਟੈਂਕੀ ਵਗ ਗਈ, ਅਸੀਂ ਲਾਈ ਤੇ ਨਾ ਕਹਿਣਾ ਵੀ ਫਿਰ ਇਹਨਾਂ ਨੇ ਤੋੜੀ ਆ।
ਹਾਂ।
ਮੈਂ ਦੱਸਦੀ ਨਹੀਂ ਨਾ।
ਆਂਟੀ ਨੇ ਨਾ ਚਲਾਈ ਹੋਵੇ ਕਿਤੇ। ਆਹ ਫੁੱਲ ਸੁੱਕ ਗਏ ਖਰੇ। ਇਹ ਦੁਬਾਰਾ ਤੋਂ ਨਿਕਲਦੇ ਪਏ ਨਾ, ਤਾਂ ਕਰਕੇ ਇਦਾਂ ਦੇ ਲੱਗਣ ਡੇ। फूल सुखा दिए बेटा आपने। ये देखो गेंदा निकला। ਇਹਨਾਂ ਇਹ ਵੀ ਗੰਦੇ ਗੰਦੇ ਹੋ ਗਏ ਟਿਮੀ ਭੈਣ। ਇਹ ਜੀ ਸਟ੍ਰਾਬੇਰੀ ਲੱਗੀ ਸੀ ਤੇ ਇਹ ਆਪਣੇ ਹਿਮਾਚਲ ਚੱਲ ਗਏ ਤੇ ਸੁੱਕ ਗਈਆਂ ਇਹਨਾਂ ਦੀਆਂ ਜਿਹੜੀਆਂ ਸਟ੍ਰਾਬੇਰੀ। ਆਹ ਪਹਾੜੀਆਂ ਵੀ ਲੱਭਦੀਆਂ ਪਈਆਂ। ਆਹ ਜਿਹੜੀ ਲੀਕਾਂ ਨੇ ਪਹਾੜੀਆਂ ਦੀਆਂ। ਉਹ ਪਰਲੀ ਸਾਈਡ ਤੇ ਸਾਰੇ ਨਾ ਪਹਾੜੀਆਂ ਪਹਾੜੀਆਂ ਨਜ਼ਰ ਆਉਣੀਆਂ। ਸਿੰਮੀ ਭੈਣ ਮੰਮੀ ਹੁਣਾਂ ਦਾ ਫੋਨ ਆਉਂਦਾ, ਗੱਲ ਕਰਦੇ ਪਏ। ਇਹਨਾਂ ਦੇ ਨਾ ਟਾਵਰ ਦੀ ਆਵਾਜ਼ ਆਉਂਦੀ ਪਈ ਨਾ ਜ਼ਿਆਦਾ। ਉਧਰਲੀ ਸਾਈਡ ਤੇ ਨਹੀਂ ਹੋਇਆ ਜਾਂਦਾ, ਵੀਡੀਓ ਨਹੀਂ ਬਣਦੀ ਮੇਰੀ ਸਹੀ। ਟੈਂਕੀ ਵਗਦੀ ਪਈ ਆ, ਸਹੀ ਕਰਨਗੇ। ਆਹ ਫੁੱਲ ਮੈਨੂੰ ਬੜੇ ਹੀ ਸੋਹਣੇ ਲੱਗੇ ਆ ਜਿਹੜੇ ਪੀਲਕਾਂ ਜਿਹੇ ਵਾਂਗੂ ਉੱਗੇ। ਇੱਧਰ ਵੀ ਫਲਾਵਰ ਹੈਗੇ। ਇਹ ਮੈਨੂੰ ਲੱਗਦਾ ਨਿੰਬੂਆਂ ਦਾ ਬੂਟਾ ਆ, ਨਿੰਬੂ ਪੈਂਦੇ ਹੋਣੇ। ਆਹ ਵੇਖੋ, ਨਿੱਕੇ ਨਿੱਕੇ ਨਿੰਬੂ ਵੀ ਆ। ਗੁਲਾਬ ਦੇ ਫੁੱਲ ਵੀ ਹੈਗੇ ਆ ਉਹ ਵਿੱਚ। ਹਵਾ ਆਉਂਦੀ, ਬੜਾ ਵਧੀਆ ਮੌਸਮ ਹੋਇਆ ਪਿਆ, ਠੰਡੀ ਠੰਡੀ ਹਵਾ।
ਇੱਥੋਂ ਦੀ ਨਾ ਸਵੇਰ ਜਿਹੜੀ ਆ ਨਾ, ਜਦੋਂ ਸਵੇਰੇ ਉੱਠ ਕੇ ਵੇਖੀਏ ਨਾ, ਸਵੇਰ ਇੰਨੀ ਘੈਂਟ ਚੜ੍ਹਦੀ ਆ ਨਾ, ਸੂਰਜ ਜਦੋਂ ਨਿਕਲਦਾ ਤੇ। ਇਹਦੇ ਤੇ ਬਹਿਨੇ ਆ। ਇਹ ਟੈਂਕੀ ਦਾ ਪਾਣੀ ਵਗ ਗਿਆ ਇਹਨਾਂ ਦੀ। ਇੱਥੇ ਢੋ ਲਾਉਣੀ ਆ। ਕਿੰਨਾ ਮਜ਼ਾ ਆਉਂਦਾ, ਠੰਡੀ ਠੰਡੀ ਹਵਾ, ਪੱਤੇ ਵੀ ਹਿਲਦੇ ਪਏ ਆ। ਹਾਏ, ਪਿੱਛੇ ਹਾਰ ਤੇ ਟੈਂਕੀ ਖਾਲੀ ਹਿੱਲ ਹੀ ਗਈ। ਥੋੜ੍ਹੀ ਜਿਹੀ ਹਵਾ, ਥੋੜ੍ਹੀ ਜਿਹੀ ਲਾਉਂਦੇ ਢੋ, ਮਾੜੀ ਜਿਹੀ। ਹੈ, ਠੰਡੀ ਠੰਡੀ ਹਵਾ, ਮਜ਼ਾ ਬੜਾ ਆਉਣ ਡਿਆ। ਪਹਾੜੀਆਂ ਵੇਖਣ ਦਾ ਜ਼ਿਆਦਾ ਮਜ਼ਾ ਆਉਂਦਾ। ਹਾਂ, ਉਹ ਪਰਲੀ ਸਾਈਡ ਤੇ, ਇੱਧਰ ਦਿਖਣੀਆਂ ਨਹੀਂ। ਰਾਤੀ ਅੱਗ ਲੱਗੀ ਸੀ ਉਹ ਸਾਹਮਣੇ ਪਹਾੜੀ ਨੂੰ। ਮੈਂ ਦਿਖਾਇਆ ਵੀ ਸੀ ਵਿੱਚ। ਰਾਤੀ ਜਦੋਂ ਮੈਂ ਵਲੌਗ ਪਾਇਆ, ਮੈਂ ਦਿਖਾਇਆ ਵੀ ਸੀ। ਉਧਰ ਕਲੀਆਂ ਵੀ ਲੱਗੀਆਂ। ਆਹ ਜਿਹੜੇ ਦੋ ਬੂਟੇ ਆ ਨਾ, ਇਹ ਛੋਟੀ ਕਲੀ ਆ, ਉਹ ਵੱਡੀ ਕਲੀ ਆ। ਆਹ ਜਿਹੜੇ ਦੋ ਲੱਗੇ ਨਾ, ਨਿੱਕੇ ਨਿੱਕੇ ਚਿੱਟੇ ਚਿੱਟੇ ਵਾਈਟ ਵਾਈਟ ਫੁੱਲ ਪਏ ਆ। ਕੌਣ? ਕਿੰਨਾ ਹੇਠਾਂ ਕਿੰਨੀ ਆ। ਮੈਂ ਕਿਹਾ ਵੀ ਇੱਲ ਦੀ ਆਵਾਜ਼ ਆਉਣ ਡਈ ਆ, ਉਹ ਸਭ ਤੋਂ ਉੱਪਰ ਚੜ੍ਹੀ ਇੱਲ। ਆਹ ਨਾ ਇੱਲ ਬੈਠੀ ਆ, ਆਹ ਜਿਹੜੀ ਨਾ, ਕਿੰਨੀ ਆਵਾਜ਼ ਆਉਣ ਡਈ ਉਹਦੀ, ਕਿੰਨੀ ਆਵਾਜ਼ ਆਉਂਦੀ ਟਿੰਮੀ ਭੈਣ। ਅਸਲ 'ਚ ਏਦਾਂ ਲਾਗੇ ਵੇਖ ਕੇ ਬੜੀ ਵੱਡੀ ਲੱਗਦੀ ਪਈ। ਠੰਡੀ ਹਵਾ ਲੈਣ ਵਾਸਤੇ ਕਿੱਥੇ ਜਾ ਕੇ ਬੈਠੀ ਆ, ਸਭ ਤੋਂ ਉਤਲੇ ਪਾਸੇ। ਇਹਦੇ ਵਿੱਚ ਪਾਣੀ ਹੈ ਨਹੀਂ। ਇੱਥੇ ਸਾਰੀ ਸੁਸਾਇਟੀ ਹੈ ਨਾ, ਉੱਚੇ ਉੱਚੇ ਘਰ ਆ, ਕਿੰਨੇ ਕਿੰਨੇ ਉੱਚੇ। ਉਧਰੋਂ ਮੇਨ ਸੜਕ ਵੀ ਹੈਗੀ ਆ, ਉਹ ਜਿੱਥੇ ਨਾ ਉਹ ਆਂਦਾ ਪਿਆ ਮੋਟਰਸਾਈਕਲ। ਠੰਡੇ ਹੋ ਆਏ ਕੋਠੇ ਤੋਂ ਵੀ, ਤੇ ਹੁਣ ਇੱਧਰ ਠੰਡੇ ਆ ਗਏ। ਹੁਣ ਫਰਿੱਜ 'ਚ ਲੱਗਾ ਆ, ਦੰਦ ਟਲਣ ਡੇ ਹੁਣ ਖਾ ਕੇ।
कैंसर तुम्हें छोड़ के चले जाएंगे यीशु मसीह के नाम।
ਬੜਾ ਠੰਡਾ ਠੰਡਾ ਲੱਗਣ ਡਿਆ। ਕੋਠੇ ਤੋਂ ਅਸੀਂ ਆ ਗਏ ਹਾਂ।
ਮੈਂ ਵੀ ਤੇਰੇ ਖਿਲੌਣੇ ਚੈੱਕ ਕਰਦੀ ਰਹਿੰਦੀ ਹਾਂ ਕਿ ਕੋਈ ਖਿਲੌਣਾ ਮਿਲੇ ਬਣਾਉਣ ਵਾਸਤੇ।
ਇਹ ਜੀ ਸ਼ੌਰਿਆ ਇਹਦੇ ਵਿੱਚੋਂ ਵੇਖ ਕੇ ਸਿੱਖਦਾ ਪਿਆ ਹੈ ਕੀ ਬਣਾਉਣਾ ਹੈ। ਹੈ ਨਾ ਸ਼ੌਰਿਆ? ਇਹ ਕੀ ਬਣਾਉਣਾ ਕੀ ਹੈ?
ਬੂਮਰੈਂਗ। ਬੂਮਰੈਂਗ।
ਠੀਕ ਹੈ।
ਉਹ ਜਿਹੜਾ ਉਦਣ ਕੁੜੀ ਨੇ ਉਡਾਇਆ ਸੀ। ਇਹ ਜਿਹੜੀ ਸੋਹਣੀ ਆਈ।
जो आगे फेंकेंगे तो हाथ में आएगा वापस।
ਕੀ ਕਰਨਾ?
जिसको हम आगे को फेंकेंगे तो वो ऐसे घूम के हाथ में आएगा वापस।
ਠੀਕ।
ਮੈਂ ਦੇਖਦੀ ਹਾਂ।
ਚੱਲ ਬਣਾਓ ਫਿਰ, ਮੈਂ ਵੀ ਬਣਾ ਕੇ ਵੇਖੂੰਗੀ। ਤੇ ਕਵਰ ਕਿੱਥੋਂ ਲੈ ਕੇ ਆਏ ਆ? ਇਹ ਤਾਂ ਕੋਈ ਸ਼ੀਟ ਹੈ ਕੰਮ ਵਾਲੀ।
डैडी के काम की नहीं है, डैडी मेरे को लाते रहते हैं, घर पे इतनी पड़ी हो रहा है।
ਠੀਕ।
ਇਹਦਾ ਡੈਡੀ ਕਰਦਾ ਨਾ ਟਾਈਮ।
แรกๆ ไม่ค่อยยากเท่าไหร่นะครับ
सर, तूने देखा होएगा, इतनी सी बनाते हैं ऐसे, छोड़ते कोने में तो नीचे आती है ऐसे ऐसे।
क्या चीज़, दिखाओ।
रुक जा, देखती हूँ मैं।
ਸ਼ੌਰਯ, चाय पिएगा? मैं पीता।
ਇਹ ਨਹੀਂ ਪੀਂਦਾ, ਦੁੱਧ ਪੀਂਦਾ। ਪੀਣਾ ਦੁੱਧ?
पी लिया।
ਬੜੀ ਮੁਸ਼ਕਲ ਪੀਂਦਾ ਅੱਜ।
उसमें चाय मिक्स कर दी थी आज। वैसे तो मैं नॉर्मल दूध
ਸਿੰਪਲ ਦੁੱਧ ਕਿਉਂ ਨਹੀਂ ਪੀਂਦਾ?
सिंपल दूध नहीं पीती हूँ, आज दादी ने चाय मिक्स कर दी थी थोड़ी सी।
ਪੀਣਾ ਦੁੱਧ ਪੀਣਾ ਹੁਣ? ਪੀ ਲੈ ਥੋੜਾ ਜਿਹਾ।
भूख नहीं है।
ਮਿਕਸ ਕਰਕੇ ਪੀਣਾ? ਪੀਣਾ ਨਹੀਂ।
ਐਸੇ ਟਿਮੀ ਭੈਣ ਲੱਭਦੇ ਪਏ ਆ ਜੀ, ਕੀ ਉਹ ਜਿਹੜਾ ਕੀ ਸੀ?
ਹਨਾ ਮੇਰੇ ਮੁੰਨੇ ਦਾ ਆ, ਸਹੁਰੇ ਮੁੰਨੇ ਦਾ ਖਿਲੌਣਾ ਜਿਹਾ ਬਣਦਾ ਕਾਗਜ਼ ਦਾ।
ਹਾਂ।
ਉਹ ਦੇਖ।
YouTube 'ਚ ਲੱਭਾ ਸੀ ਉਹ ਤੇ। ਚਲੋ ਬਣਾਤਾ ਦੀ।
डाउनलोड।
ਓਨਾ ਚਿਰ ਮੈਂ ਚਾਹ ਬਣਾ ਕੇ ਲਿਆਉਣੀ, ਠੀਕ ਹੈ। ਜੀਜਾ ਜੀ ਹੋ ਗਏ ਡਿਊਟੀ ਤੋਂ ਲੇਟ। ਹੁਣ ਫੋਨ ਆਇਆ ਹੈ, ਜੀਜਾ ਜੀ ਪਹੁੰਚਣ ਵਾਲੇ ਆ ਤੇ ਮੈਂ ਧਰਤੀ ਹੈ ਜੀ ਚਾਹ। ਹੁਣ ਚੰਗੀ ਤਰ੍ਹਾਂ ਗੜਕਾ ਲੈਂਦੇ, ਫਿਰ ਦੁੱਧ ਪਾਵਾਂਗੇ ਵਿੱਚ। ਚਾਹ ਵੀ ਪਈ। ਉਧਰ ਸ਼ੌਰਯ ਲੱਗਾ ਦੁੱਧ ਵਾਲੀ ਵਿੱਚ। ਮੀਸ਼ੋ ਤੋਂ ਲਿਆਂਦਾ ਜੀ ਸੂਟ।
750 ਰੁਪਏ ਦਾ।
ਬਣ ਗਿਆ, ਬਣ ਗਿਆ।
उल्टा दिख रहा, खराब था, पीछे अच्छा लग रहा है।
ਕੱਢੋ ਬਾਹਰ। ਕਾਟਨ ਦਾ ਹੈ, ਕਾਟਨ ਦਾ ਨਾ। ਨਹੀਂ, ਅਜੇ ਹੋਰ ਲੱਗਣਗੀਆਂ ਨਾ ਲੱਤਾਂ ਬਾਹਾਂ।
ਵਧੀਆ ਹੈ।
ਕਾਟਨ ਵਧੀਆ।
ਚੁੱਭੇਗੀ ਤਾਂ ਨਹੀਂ?
उड़ रहा नहीं है, अब जहाज ही बना दो एसी को।
ਇਹ ਦੁਪੱਟਾ?
ਚੁੰਨੀ ਕੂਲੀ ਹੈ ਨਾ। ਪੌਣਾ ਜਿਹਾ ਤਾਂ ਨਹੀਂ ਹੋ ਜੂ?
ਇਹ ਤਾਂ ਹੁਣ ਸੀਤਾਂ ਪਤਾ ਲੱਗ ਜਾਊਗਾ।
ਅੱਛਾ, ਫੋਲਡ ਅੰਦਰ। ਮੈਂ ਕਿਹਾ ਲੈਂਥ ਘੱਟ ਹੈ।
ਫਿਰ ਵੀ ਇੰਨੀ ਆ, ਕਿੱਦਾਂ ਲੰਬੀ ਹੋ ਗਈ? ਹਾਂ, ਲੰਬੀ ਆ ਤੇਰੇ ਤੋਂ ਬਥੇਰੀ ਹੋ ਜਾਣੀ।
ਅਰੇ ਠੰਡਾ ਕਿੰਨਾ ਸ਼ਿਵਾਨੀ, ਫੜ ਕੇ ਵੇਖ, ਠੰਡਾ। ਚਾਹ ਤੇ।
ਏ, ਸਹੀ ਗੱਲ ਈ।
ਅੰਦਰੋਂ ਬੜਾ ਠੰਡਾ।
चाची।
ਜੀ ਬੇਟਾ।
ਇਹ ਗੱਲ ਆ।
रैंक तो बना नहीं, मगर जहाज जरूर बन गया एसी का।
ऑनलाइन ਮੀਸ਼ੋ का ਸੂਟ।
ਮਾਸੀ ਦਾ ਸਿਰ ਪਾੜ,
हो गया
ਮਾਸੀ ਦਾ ਸਿਰ ਪਾੜ ਚੱਲੇ।
होते जाके से नोट भी हो।
ਚੱਲ ਕਲਰ ਵੀ ਠੀਕ ਵਾ, ਮੈਂ ਸੋਚਿਆ ਇਹ ਆਂਦਾ ਹਰੇ ਰੰਗ ਦਾ ਹੀ। ਵਿੱਕੀ ਨੇ ਡਰਾਤਾ, ਕਹਿੰਦਾ ਹਰੇ ਰੰਗ ਦਾ।
ਹਰੇ ਰੰਗ ਦਾ ਕੀ ਹੈ, ਇੰਨਾ ਵਧੀਆ ਰੰਗ ਹੈ, ਜਿਹੜਾ ਮੰਗਵਾਇਆ ਉਹੀ ਆਇਆ। ਆ ਸਲਵਾਰ ਨਹੀਂ, ਹਾਂ ਸਲਵਾਰ।
ਨਹੀਂ, ਇਹ ਤਾਂ
ਦੁਪੱਟਾ ਆ ਸਲਵਾਰ।
मेरे को नीला सूट नहीं है। ਫਿਰੋਜ਼ੀ।
ਇਹ ਫਰੋਜ਼ੀ ਹੈ, ਫਰੋਜ਼ੀ ਕਲਰ, ਫਰੋਜ਼ੀ। ठीक है, सूट मीशो का सूट है जी, कितना अच्छा।
ਫੋਟੋ ਲੈ ਰਹੀ ਹਾਂ।
ਉਧਰ ਜੀ ਸ਼ੌਰਿਆ ਨੇ ਵੀ ਜਾਚ ਸਿੱਖ ਲਈ ਹੈ। ਇੱਕੋ ਬਣਾਈ ਬਸ। ਦੂਸਰਾ ਵੀ ਇਸੇ ਤਰ੍ਹਾਂ ਬਣਨਾ।
क्या?
ਉਹ ਤਿੰਨ ਲੱਤਾਂ ਬਣਨੀਆਂ ਨਾ।
वो नहीं बन पाया अच्छे से ना।
ਨਹੀਂ ਬਣ ਪਾਇਆ।
ਆਈ ਲਾਈਟ ਤੇ ਫਿਰ ਚਲ ਗਈ ਆ ਕੇ। ਜੀਜਾ ਕਿੱਥੇ ਰਹਿ ਗਿਆ?
ਹੇਠਾਂ।
ਜੀ ਅੰਕਲ ਕੋਲ।
ਬਣਾ ਕੇ ਛੱਡੂਗਾ ਅੱਜ ਸ਼ੌਰੇ ਕੁਛ ਨਾ ਕੁਛ ਤੇ, ਹੈ ਨਾ ਸ਼ੌਰਿਆ?
हाँ।
कुछ तो बनेगा, है ना?
ਇਹ ਲਾਈਟ ਕਿਉਂ ਜਾ ਰਹੀ ਹੈ ਅੱਜ ਬਾਰ ਬਾਰ?
लगता भूत आ गए। लगता भूत आ गए, कभी जा रही है, कभी आ रही है।
ਭੂਤ ਆ ਗਿਆ ਹੈ ਨਾ ਸੋਰੇ? ਚਾਚੂ ਲੈ ਆ ਭੂਤ ਗੱਡੀ ਚ ਪਾ ਕੇ।
ਆ ਖਾ ਕੇ ਵੇ ਫੁੱਲਰੀ, ਫੁੱਲਰੀ ਖਾ ਕੇ ਵੇ ਕੱਲੀ। ਇਹਦਾ ਮਜ਼ਾ ਆਉਂਦਾ ਕੱਲੀ ਦਾ।